ਹੁਣ ਇਸ ਲੈਵਲ ਤੱਕ ਗਿਰ ਗਿਆ ਸਪੀਕਰ ਵਿਧਾਨ ਸਭਾ। ਇਹਨਾਂ ਦੇ ਅੱਠ ਸੌ ਗਜ਼ ਪਲਾਟ ਤੇ ਕੁਲਤਾਰ ਸੰਧਵਾਂ ਨੇ ਆਪਣੀ ਸੱਤਾ ਦਾ ਦੁਰਇਸਤੇਮਾਲ ਕਰਕੇ, ਆਪਣੀ ਪੋਜੀਸ਼ਨ ਦਾ ਮਿਸਯੂਜ਼ ਕਰਕੇ ਇਹਨਾਂ ਦੇ ਪਲਾਟ ਤੇ ਦੂਸਰੀ ਪਾਰਟੀ ਦੀ ਸ਼ਰੇਆਮ ਉਹਦਾ ਕਬਜ਼ਾ ਕਰਵਾ ਦਿੱਤਾ। ਇੱਕ ਸਪੀਕਰ ਕੁਲਤਾਰ ਸੰਧਵਾਂ ਦਾ ਇਸ ਅੱਠ ਸੌ ਗਜ਼ ਦੇ, ਜਿਹਦੀ ਮਾਰਕੀਟ ਕੀਮਤ ਦਸ ਬਾਰਾਂ ਕਰੋੜ ਰੁਪਈਆ, ਇਹਦੇ ਵਿੱਚ ਉਹਦਾ ਬੇਨਾਮੀ ਹਿੱਸਾ ਹੈ। ਇੰਨਾ ਪੁਖਤਾ ਰੈਵਨਿਊ ਰਿਕਾਰਡ, ਡੀਐਸਪੀ ਦੀਆਂ ਰਿਪੋਰਟਾਂ, ਸਾਰਾ ਕੰਪਲੀਟ ਇਹਨਾਂ ਦੇ ਕੋਲ, ਸਾਰੀ ਮਾਲਕੀ ਦੇ ਕਾਗਜ਼, ਰਜਿਸਟਰੀਆਂ, ਇੰਤਕਾਲ, ਇਹਦੇ ਬਾਵਜੂਦ ਦੂਸਰੀ ਪਾਰਟੀ ਦਾ ਨਜਾਇਜ਼ ਕਬਜ਼ਾ ਕਰਾਉਣ ਦਾ ਕੋਈ ਹੋਰ ਮਕਸਦ ਨਹੀਂ ਕੁਲਤਾਰ ਸੰਧਵਾਂ ਦਾ, ਬਜਾਏ ਕਿ ਉਸਨੇ ਉਸ ਦੇ ਨਾਲ ਬੇਨਾਮੀ ਹਿੱਸਾ ਰੱਖ ਕੇ ਤੇ ਉਸ ਦੂਸਰੇ ਵਿਅਕਤੀ ਕੋਲੋਂ ਪੈਸੇ ਖਾਦੇ।
ਇਹ ਸੰਧਵਾਂ ਸਾਹਿਬ ਜਦੋਂ ਉੱਥੇ ਜਾਂਦੇ ਆ, ਜਦੋਂ ਕੰਮ ਚਲਾਇਆ ਜਾਂਦਾ ਕੰਧ ਦਾ, ਵੀ ਪਹਿਲੀ ਇੱਟ ਸੰਧਵਾਂ ਸਾਹਿਬ ਆਪ ਰੱਖਦੇ ਉੱਥੇ ਜਾ ਕੇ।
ਇਹ ਇਹਦੇ ਨਾਲੋਂ ਜ਼ਿਆਦਾ ਹੋਰ ਵੱਡਾ ਸਬੂਤ ਨਜਾਇਜ਼ ਕਬਜ਼ਾ ਕਰਨ ਵਾਲਿਆਂ ਦੀ ਮਦਦ ਕਰਨ ਦਾ, ਨਜਾਇਜ਼ ਕਾਬਜ਼ ਤਾਂ ਫਿਰ ਖੁਦ ਬਣ ਗਿਆ ਇਹ। ਔਰ ਜਦ ਇਹਨਾਂ ਨੇ ਅਪਰੋਚ ਕੀਤਾ ਸਪੀਕਰ ਨੂੰ ਕਿ ਅਸੀਂ ਵੀ ਤੇਰੇ ਸ਼ਹਿਰ ਦੇ ਰਹਿਣ ਵਾਲੇ ਆ, ਤੇਰੀ ਕਨਸਟੀਟੂਐਂਸੀ ਦੇ ਰਹਿਣ ਵਾਲੇ ਆ, ਤੇ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ, ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਆ। ਜਦ ਇਹਨਾਂ ਨੇ ਆਪਣੀ ਸਹੀ ਪਾਰਟੀ ਦੱਸੀ ਤਾਂ ਕਹਿੰਦਾ ਮੈਂ ਤਾਂ ਸ਼ਰੇਆਮ ਉਹਨਾਂ ਦੀ ਮਦਦ ਕਰੂੰਗਾ। ਤੇ ਇਹਨਾਂ ਨੂੰ ਕਿਹਾ ਕਿ ਮੈਂ ਵੋਟ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਵਿੱਚ ਵੋਟਾਂ ਲੈਣੀਆਂ ਉਹਨਾਂ ਦੀਆਂ ਔਰ ਮੈਂ ਉਹਨਾਂ ਦੀ ਸ਼ਰੇਆਮ ਮਦਦ ਕਰਨੀ। ਇਹਦਾ ਮਤਲਬ ਫਿਰ ਜਿਹੜਾ ਬੇਅਦਬੀ ਦੀਆਂ ਤੇ ਬਹਿਬਲ ਕਲਾਂ ਦੇ ਇਨਸਾਫ ਦੀਆਂ ਗੱਲਾਂ ਕਰਦਾ ਸੀਗਾ, ਉਹ ਇੱਕ ਛੋਟਾ ਜਿਹਾ ਇਨਸਾਫ ਨਹੀਂ ਦੇ ਸਕਦਾ। ਅੱਜ ਕੁਲਤਾਰ ਸੰਧਵਾਂ ਐਕਸਪੋਜ਼ ਹੋ ਚੁੱਕਾ, ਉਸ ਨੂੰ ਯਾਦ ਰੱਖਣਾ ਚਾਹੀਦਾ ਕਿ ਤੂੰ ਝੂਠੀ ਸਹੁੰ ਖਾਧੀ ਹੈ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਇਨਸਾਫ ਤੇ, ਤੂੰ ਝੂਠੀ ਸਹੁੰ ਖਾ ਕੇ ਮੁੱਕਰਿਆ। ਇਹਦਾ ਉਸ ਅਕਾਲ ਪੁਰਖ ਦੀ ਅਦਾਲਤ ਵਿੱਚ ਇਹਨੂੰ ਜਵਾਬ ਦੇਣਾ ਪਵੇਗਾ ਇੱਕ ਦਿਨ। ਦੋਸਤੋ, ਅੱਜ ਬੜੇ ਅਫਸੋਸ ਤੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੀਕਰ ਆਪਣੇ ਆਪ ਨੂੰ ਬਹੁਤ ਇੱਕ ਗੁਰਸਿੱਖ ਵੀ ਕਹਿੰਦਾ, ਬੇਅਦਬੀਆਂ ਦੇ ਮਸਲੇ ਤੇ ਬਹਿਬਲ ਕਲਾਂ ਤੇ ਝੂਠੀਆਂ ਸਹੁੰਆਂ ਵੀ ਖਾਧੀਆਂ, ਅੱਜ ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਇਸ ਲੈਵਲ ਤੱਕ ਗਿਰ ਗਿਆ ਸਪੀਕਰ ਵਿਧਾਨ ਸਭਾ। ਚਲੋ ਸਾਡੀ ਤਾਂ ਆਵਾਜ਼ ਬੰਦ ਕਰਾਉਂਦਾ, ਪੱਖਪਾਤੀ ਵੀ ਆ ਔਰ ਉੱਥੇ ਬਹੁਤ ਹੈਂਕੜ ਵੀ ਦਿਖਾਉਂਦਾ ਹੈ, ਪਰ ਆਪਣੇ ਹੀ ਸ਼ਹਿਰ ਕੋਟਕਪੂਰੇ ਵਿੱਚ ਮੇਰੇ ਨਾਲ ਬੈਠੇ ਨੇ ਰਣਦੀਪ ਸਿੰਘ ਜੀ ਔਰ ਇਹਨਾਂ ਦੇ ਨਾਲ ਸਾਥੀ ਨੇ। ਆ ਮੇਰੇ ਕੋਲ ਪੂਰਾ ਰੈਵਨਿਊ ਰਿਕਾਰਡ ਆ। ਅੱਜ ਤੋਂ ਪਹਿਲਾਂ ਵੀ ਮਨਿੰਦਰਜੀਤ ਸਿੰਘ ਲੋਕ ਆਵਾਜ਼ ਟੀਵੀ ਨੇ ਇਹਨਾਂ ਦਾ ਇੱਕ ਪੱਖ ਲੈ ਕੇ ਰੱਖਿਆ ਸੀਗਾ ਕਿ ਇਹਨਾਂ ਦੀ ਇੱਕ ਬਹੁਤ ਕੀਮਤੀ ਪਲਾਟ ਆ ਅੱਠ ਸੌ ਗਜ਼ ਦਾ, ਜਿਹੜਾ ਕੋਟਕਪੂਰਾ ਬਠਿੰਡਾ ਸ਼ਹਿਰ ਦੇ ਵਿੱਚ ਆ, ਤਿਕੋਨੀ ਚੌਂਕ ਦੇ ਲਾਗੇ ਹੈ। ਉਹਦੇ ਤੇ ਇਹਨਾਂ ਦੀ ਮਾਲਕੀ, ਇਹਨਾਂ ਨੇ ਰਜਿਸਟਰੀ ਕਰਾਈ, ਇੰਤਕਾਲ ਹੋਇਆ, ਇਹਨਾਂ ਦੇ ਕੋਲ ਬਕਾਇਦਾ ਡੀਐਸਪੀ ਕੋਟਕਪੂਰਾ ਦੀ ਇੱਕ ਬਕਾਇਦਾ ਤੌਰ ਦੇ ਉੱਤੇ ਇਨਕੁਆਇਰੀ ਇਹਨਾਂ ਦੇ ਹੱਕ ਵਿੱਚ ਹੋਈ। ਇਹਦੇ ਬਾਵਜੂਦ ਇਹਨਾਂ ਦੇ ਅੱਠ ਸੌ ਗਜ਼ ਪਲਾਟ ਤੇ ਕੁਲਤਾਰ ਸੰਧਵਾਂ ਨੇ ਆਪਣੀ ਸੱਤਾ ਦਾ ਦੁਰਇਸਤੇਮਾਲ ਕਰਕੇ, ਆਪਣੀ ਪੋਜੀਸ਼ਨ ਦਾ ਮਿਸਯੂਜ਼ ਕਰਕੇ ਇਹਨਾਂ ਦੇ ਪਲਾਟ ਤੇ ਦੂਸਰੀ ਪਾਰਟੀ ਦੀ ਸ਼ਰੇਆਮ ਉਹਦਾ ਕਬਜ਼ਾ ਕਰਵਾ ਦਿੱਤਾ। ਔਰ ਜਦ ਇਹਨਾਂ ਨੇ ਅਪਰੋਚ ਕੀਤਾ ਸਪੀਕਰ ਨੂੰ ਕਿ ਅਸੀਂ ਵੀ ਤੇਰੇ ਸ਼ਹਿਰ ਦੇ ਰਹਿਣ ਵਾਲੇ ਆ, ਤੇਰੀ ਕਨਸਟੀਟੂਐਂਸੀ ਦੇ ਰਹਿਣ ਵਾਲੇ ਆ, ਤੇ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ, ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਆ। ਜਦ ਇਹਨਾਂ ਨੇ ਆਪਣੀ ਸਹੀ ਪਾਰਟੀ ਦੱਸੀ ਤਾਂ ਕਹਿੰਦਾ ਮੈਂ ਤਾਂ ਸ਼ਰੇਆਮ ਉਹਨਾਂ ਦੀ ਮਦਦ ਕਰੂੰਗਾ ਔਰ ਮੈਨੂੰ ਬਲਾਕ ਸੰਮਤੀ ਵਿੱਚ ਉਹਨਾਂ ਦੂਸਰੀ ਪਾਰਟੀ ਦੀ ਲੋੜ ਹੈ ਵੋਟਾਂ ਦੀ। ਨਾ ਉਹਨੇ ਕੋਈ ਰੈਵਨਿਊ ਰਿਕਾਰਡ ਦੇਖਿਆ ਔਰ ਨਾ ਉਹਨੇ ਕੋਈ ਇਨਸਾਫ ਪਸੰਦੀ ਦੇਖੀ। ਤਾਂ ਔਰ ਇਸ ਇੱਥੇ ਹੀ ਬਸ ਨਹੀਂ, ਮੇਰਾ ਸ਼ੁਬਾ ਵਾ ਕਿ ਸਪੀਕਰ ਕੁਲਤਾਰ ਸੰਧਵਾਂ ਦਾ ਇਸ ਅੱਠ ਸੌ ਗਜ਼ ਦੇ ਜਿਹਦੀ ਮਾਰਕੀਟ ਕੀਮਤ ਦਸ ਬਾਰਾਂ ਕਰੋੜ ਰੁਪਈਆ, ਇਹਦੇ ਵਿੱਚ ਉਹਦਾ ਬੇਨਾਮੀ ਹਿੱਸਾ ਹੈ। ਅਗਰ ਭਗਵੰਤ ਮਾਨ, ਕੇਜਰੀਵਾਲ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਕੋਈ ਇਨਸਾਫ ਦਾ ਕਾਨੂੰਨ ਦਾ ਨਾਮ ਰਾਜ ਸਮਝਦੇ ਨੇ, ਆਪਣੇ ਸਪੀਕਰ ਨੂੰ ਬੁਲਾ ਕੇ ਪੁੱਛਣ, ਇਹਨਾਂ ਧਿਰਾਂ ਨੂੰ ਨਾਲ ਬਿਠਾ ਲੈਣ ਕਿ ਇੰਨਾ ਪੁਖਤਾ ਰੈਵਨਿਊ ਰਿਕਾਰਡ, ਡੀਐਸਪੀ ਦੀਆਂ ਰਿਪੋਰਟਾਂ, ਸਾਰਾ ਕੰਪਲੀਟ ਇਹਨਾਂ ਦੇ ਕੋਲ ਸਾਰੀ ਮਾਲਕੀ ਦੇ ਕਾਗਜ਼, ਰਜਿਸਟਰੀਆਂ, ਇੰਤਕਾਲ, ਇਹਦੇ ਬਾਵਜੂਦ ਦੂਸਰੀ ਪਾਰਟੀ ਦਾ ਨਜਾਇਜ਼ ਕਬਜ਼ਾ ਕਰਾਉਣ ਦਾ ਕੋਈ ਹੋਰ ਮਕਸਦ ਨਹੀਂ ਕੁਲਤਾਰ ਸੰਧਵਾਂ ਦਾ, ਬਜਾਏ ਕਿ ਉਸਨੇ ਉਸ ਦੇ ਨਾਲ ਬੇਨਾਮੀ ਹਿੱਸਾ ਰੱਖ ਕੇ ਤੇ ਉਸ ਦੂਸਰੇ ਵਿਅਕਤੀ ਕੋਲੋਂ ਪੈਸੇ ਖਾਦੇ। ਅੱਜ ਪੰਜਾਬ ਦੇ ਵਿੱਚ ਪੈਸਿਆਂ ਦੀ ਖੇਡ ਚੱਲ ਪਈ ਆ, ਸਮੁੱਚੇ ਪੰਜਾਬ ਦੇ ਵਿੱਚ ਲੁੱਟ ਮਚੀ ਹੋਈ ਆ। ਇਹ ਜਿਹੜੇ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਤਾ ਪੰਜਾਬ, ਇਹ ਸਰਾਸਰ ਝੂਠ ਆ। ਇਹ ਸਾਰਾ ਇਹ ਸਿਰਫ ਇਸ਼ਤਿਹਾਰਾਂ ਤੇ ਤੇ ਖੰਭਿਆਂ ਤੇ ਟੰਗੇ ਹੋਏ ਇਸ਼ਤਿਹਾਰ ਆ। ਇਹ ਅੱਜ ਇਹ ਸਰਕਾਰ ਬਦਲਾਖੋਰੀ ਤੇ ਔਰ ਪੈਸੇ ਬਣਾਉਣ ਤੋਂ ਇਲਾਵਾ ਇਹਨਾਂ ਨੂੰ ਹੋਰ ਕੋਈ ਕੰਮ ਨਹੀਂਗਾ। ਮੇਰੀ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਕੋਲੋਂ, ਡੀਜੀਪੀ ਕੋਲੋਂ ਕਿ ਇਹ ਦੇਖੋ ਇੱਕ ਸਾਦੇ ਇਨਸਾਨ ਨੇ, ਇਹਨਾਂ ਨੇ ਇੰਨੀ ਵੱਡੀ ਇਨਵੈਸਟਮੈਂਟ ਕੀਤੀ ਹੋਈ ਆ ਔਰ ਇਹਨਾਂ ਦਾ ਜਿਹੜਾ ਪਲਾਟ ਆ ਨਜਾਇਜ਼ ਕਬਜ਼ੇ ਚੋਂ ਕੁਲਤਾਰ ਸੰਧਵਾਂ ਦੀ ਮਦਦ ਨਾਲ ਜੋ ਹੋ ਰਿਹਾ, ਹੁਣ ਵੀ ਧੜਾ ਧੜ ਕੰਸਟਰਕਸ਼ਨ ਚੱਲ ਰਹੀ, ਉਹ ਬੰਦ ਕਰਵਾਇਆ ਜਾਵੇ ਔਰ ਇਹਨਾਂ ਦੀ ਮਾਲਕੀ ਜਿਹੜੀ ਆ ਉਹ ਇਹਨਾਂ ਨੂੰ ਵਾਪਸ ਬਹਾਲ ਕੀਤੀ ਜਾਵੇ।
ਖਹਿਰਾ ਸਾਹਿਬ, ਦੂਜੀ ਧਿਰ ਉਹ ਹੈ ਕੌਣ ਹੈ? ਕੁਲਤਾਰ ਸੰਧਵਾਂ ਦੇ ਨੇੜਲੇ ਨੇ, ਉਹਨਾਂ ਦੀ ਪਾਰਟੀ ਦੇ ਨੇ ਜਾਂ ਕੌਣ ਨੇ? ਜਾਂ ਇੱਥੇ ਜੇ ਪ੍ਰਾਪਰਟੀ ਹੈ ਦੂਜੀ ਧਿਰ ਆ ਕੇ
ਇਹਨਾਂ ਨੇ ਇਹਨਾਂ ਨੇ ਇਹਨਾਂ ਦੇ ਮੁਤਾਬਕ ਜੋ ਇਹਨਾਂ ਨੇ ਜ਼ਮੀਨ ਖਰੀਦੀ ਆ, ਇੱਕ ਓਰੀਜਨਲ ਜਿਹੜਾ ਅਸਲ ਮਾਲਕ ਹੈ, ਜਿਹੜਾ ਹੁਣ ਪਹਿਲਾਂ ਕੋਟਕਪੂਰੇ ਦਾ ਰਹਿਣ ਵਾਲਾ ਤੇ ਹੁਣ ਉਹ ਰਹਿੰਦੇ ਨੇ ਉੱਥੇ, ਫੈਮਿਲੀ ਰਹਿੰਦੀ ਹੈ ਗੰਗਾ ਨਗਰ। ਲੇਕਿਨ ਜਿਹੜਾ ਕੁਲਤਾਰ ਸੰਧਵਾਂ ਜਿਸ ਪਾਰਟੀ ਦੀ ਮਦਦ ਕਰ ਰਿਹਾ, ਉਹਨਾਂ ਨੇ ਦਲਾਲਾਂ ਤੋਂ, ਪ੍ਰਾਪਰਟੀ ਡੀਲਰਾਂ ਤੋਂ ਚੀਜ਼ ਲੈ ਕੇ ਕੋਈ ਉਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਕਿ ਕੋਈ ਸਾਂਝੇ ਨੰਬਰਾਂ ਦਾ ਵਿੱਚ ਵੇਰਵਾ ਪਾ ਕੇ ਜਿੱਦਾਂ ਵੀ ਧੋਖਾਧੜੀ ਦੇ ਨਾਲ ਉਹਨਾਂ ਨੇ ਜ਼ਮੀਨ ਖਰੀਦ ਕੇ ਤੇ ਇਹਨਾਂ ਦੇ ਪਲਾਟ ਤੇ ਨਜਾਇਜ਼ ਕਬਜ਼ਾ ਕੀਤਾ, ਜਿਹੜਾ ਕਿ ਸਰਾਸਰ ਗਲਤ ਹੈ।
ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਧਿਰ ਆ ਉਹ ਜਾਂ ਕੌਣ ਆ, ਜਾਂ ਜਾਂ ਕੁਲਤਾਰ ਸੰਧਵਾਂ ਦੇ ਨੇੜਲੇ ਨੇ ਕੋਈ?
ਹੰਡਰਡ ਪਰਸੈਂਟ ਉਸਨੇ ਇਹਨਾਂ ਨੂੰ ਕਿਹਾ, ਹੰਡਰਡ ਪਰਸੈਂਟ ਇਹਨਾਂ ਨੂੰ ਕਿਹਾ ਕਿ ਮੈਂ ਵੋਟ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਵਿੱਚ ਵੋਟਾਂ ਲੈਣੀਆਂ ਉਹਨਾਂ ਦੀਆਂ ਔਰ ਮੈਂ ਉਹਨਾਂ ਦੀ ਸ਼ਰੇਆਮ ਮਦਦ ਕਰਨੀ। ਇਹਦਾ ਮਤਲਬ ਫਿਰ ਜਿਹੜਾ ਬੇਅਦਬੀ ਦੀਆਂ ਤੇ ਬਹਿਬਲ ਕਲਾਂ ਦੇ ਇਨਸਾਫ ਦੀਆਂ ਗੱਲਾਂ ਕਰਦਾ ਸੀਗਾ, ਉਹ ਇੱਕ ਛੋਟਾ ਜਿਹਾ ਇਨਸਾਫ ਨਹੀਂ ਦੇ ਸਕਦਾ। ਔਰ ਜਿਹੜੀ ਮੈਂ ਗੱਲ ਕਹੀ, ਮੈਨੂੰ ਸ਼ੁਬਾ ਵਾ ਔਰ ਸ਼ਹਿਰ ਵਿੱਚ ਵੀ ਆਵਾਜ਼ ਆ ਕਿ ਇਹਦਾ ਉਸ ਜਿਹੜੇ ਬੰਦਿਆਂ ਨੇ ਨਜਾਇਜ਼ ਕਬਜ਼ਾ ਕਰ ਰਹੇ ਨੇ ਉਹਨਾਂ ਦੇ ਨਾਲ ਮਿਲੀ ਭੁਗਤ ਨਾਲ ਇਹਦਾ ਉਹਦੇ 'ਚ ਸ਼ੇਅਰ ਹੋਲਡਿੰਗ ਆ। ਇਹ ਹੁਣ ਕੋਈ ਫੇਅਰ ਜਾਂਚ, ਕੋਈ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਕੋਟਕਪੂਰੇ ਤੋਂ ਬਾਹਰ ਕੱਢੀ ਜਾਵੇ, ਵੈਸੇ ਤਾਂ ਪੰਜਾਬ ਪੁਲਿਸ ਤੋਂ ਬਾਹਰ ਕੱਢੀ ਜਾਵੇ, ਤਾਂ ਕਰਕੇ ਇਹਨਾਂ ਨੂੰ ਇਨਸਾਫ ਮਿਲ ਸਕੇ।
ਜਿਵੇਂ ਤੁਸੀਂ ਦਿਖਾਇਆ ਡੀਐਸਪੀ ਕੋਟਕਪੂਰਾ ਦੀ ਰਿਪੋਰਟ ਵੀ ਆ, ਤਾਂ ਕੀ ਲੱਗਦਾ ਕਿ ਫਿਰ ਸਪੀਕਰ ਕੁਲਤਾਰ ਸੰਧਵਾਂ ਪ੍ਰਸ਼ਾਸਨ ਤੋਂ ਹੀ ਵੱਡੇ ਹੋ ਗਏ? ਤਾਂ ਡੀਐਸਪੀ ਦੀ ਰਿਪੋਰਟ ਵੀ ਹੈ,
ਆ ਤੁਸੀਂ ਦੇਖ ਲਓ, ਮੇਰੇ ਕੋਲ ਆ, ਤੁਸੀਂ ਸਾਰੀ ਡਿਟੇਲ ਪਹਿਲਾਂ ਵੀ ਆਪਣੇ interview 'ਚ ਖੁਲਾਸਾ ਕਰ ਚੁੱਕੇ ਆ। ਮਤਲਬ ਨਾ ਕੋਈ ਡੀਐਸਪੀ ਦੀ ਰਿਪੋਰਟ ਦੀ ਪਰਵਾਹ, ਨਾ ਕੋਈ ਰੈਵਨਿਊ ਰਿਕਾਰਡ ਦੀ ਪਰਵਾਹ, ਨਾ ਕੋਈ ਰਜਿਸਟਰੀਆਂ ਤੇ ਇੰਤਕਾਲ ਦੀ ਪਰਵਾਹ। ਇਹਦਾ ਮਤਲਬ ਕੁਲਤਾਰ ਸੰਧਵਾਂ ਹੁਣ ਸ਼ਰੇਆਮ ਡਾਕੇ ਤੇ ਉਤਰਿਆ ਹੋਇਆ ਵਾ ਔਰ ਡਾਕੂਆਂ ਦੀ ਸਪੋਰਟ ਕਰ ਰਿਹਾ।
ਜਦੋਂ ਇਹ ਪ੍ਰਸ਼ਾਸਨ ਕੋਲ ਜਾਂਦੇ ਨੇ ਪ੍ਰਸ਼ਾਸਨ ਕੀ ਕਹਿੰਦਾ ਫਿਰ?
ਇਹਨਾਂ ਬਾਰੇ ਇਹੀ ਦੱਸਿਆ ਕਿ ਸਾਡੇ ਤੇ ਬਹੁਤ ਪ੍ਰੈਸ਼ਰ ਹੈ, ਅਸੀਂ ਤਾਂ ਦੂਸਰੀ ਪਾਰਟੀ ਦੀ ਮਦਦ ਕਰਨੀ। ਫਿਰ ਫਿਰ ਕਿਹੜੀ ਇਨਕਲਾਬ ਦਾ ਨਾਰਾ ਸੀਗਾ? ਕਿੱਥੇ ਗਏ ਬਾਬਾ ਸਾਹਿਬ ਅੰਬੇਦਕਰ ਦੀਆਂ ਵੱਡੇ ਵੱਡੇ ਸੰਵਿਧਾਨ ਦੇ ਵਾਅਦੇ? ਕਿੱਥੇ ਗਏ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗੀਆਂ? ਜੇ ਆਪਾਂ ਬੇਈਮਾਨੀ ਕਰਨੀ ਆ, ਨਜਾਇਜ਼ ਕਬਜ਼ੇ ਕਰਵਾਉਣੇ ਆ, ਔਰ ਸਪੀਕਰ ਇੱਕ ਕਸਟੋਡੀਅਨ ਆ ਪੰਜਾਬ ਦੀ ਵਿਧਾਨ ਸਭਾ ਦਾ। ਵੈਸੇ ਤਾਂ ਉਹਦਾ ਰਵੱਈਆ ਉੱਥੇ ਵੀ ਬਹੁਤ ਪੱਖਪਾਤੀ, ਬਹੁਤ ਕਾਇਰਾਂ ਵਾਲਾ, ਬੜਾ ਕਮਜ਼ੋਰ, ਔਰ ਮੇਰੀ ਆਵਾਜ਼ ਉੱਥੇ ਮਿੱਥ ਕੇ ਦਬਾਈ ਜਾ ਰਹੀ ਆ। ਇਸ ਕਰਕੇ ਮੈਂ ਸਮਝਦਾ ਕਿ ਅੱਜ ਕੁਲਤਾਰ ਸੰਧਵਾਂ ਐਕਸਪੋਜ਼ ਹੋ ਚੁੱਕਾ। ਉਸ ਨੂੰ ਯਾਦ ਰੱਖਣਾ ਚਾਹੀਦਾ ਕਿ ਤੂੰ ਝੂਠੀ ਸਹੁੰ ਖਾਧੀ ਆ ਬੇਅਦਬੀਆਂ ਤੇ ਬਹਿਬਲ ਕਲਾਂ ਦੇ ਇਨਸਾਫ ਤੇ, ਤੂੰ ਝੂਠੀ ਸਹੁੰ ਖਾ ਕੇ ਮੁੱਕਰਿਆ। ਇਹਦਾ ਉਸ ਅਕਾਲ ਪੁਰਖ ਦੀ ਅਦਾਲਤ ਵਿੱਚ ਇਹਨੂੰ ਜਵਾਬ ਦੇਣਾ ਪਵੇਗਾ ਇੱਕ ਦਿਨ। ਇਹ ਮਤ ਸਮਝੇ ਕਿ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਜਾਂ ਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦੀ ਕੋਈ ਕਚਹਿਰੀ ਨਹੀਂ ਗੀ। ਆ ਛੋਟੀਆਂ ਮੋਟੀਆਂ ਕਚਹਿਰੀਆਂ 'ਚੋਂ ਬਚ ਸਕਦੇ, ਲੇਕਿਨ ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਇਹਨੂੰ ਹੰਡਰਡ ਪਰਸੈਂਟ ਹਰ ਗੱਲ ਦਾ, ਆ ਧੋਖਾਧੜੀ ਦਾ ਵੀ ਜਵਾਬ ਦੇਣਾ ਪਵੇਗਾ।
ਇੱਕ ਸਾਰਾ ਵੀਡੀਓ ਦਿਖਾਉਣੀ ਸੀ।
ਦਿਖਾ ਦਿਓ ਕੀ ਦਿਖਾ ਰਹੇ ਸੀ।
ਇਹ ਨਾ ਮੰਨ ਲਓ ਜਿਹੜੀ ਦੂਜੀ ਧਾਰਾ ਨਾ, ਇਹ ਸੰਧਵਾਂ ਸਾਹਿਬ ਜਦੋਂ ਉੱਥੇ ਜਾਂਦੇ ਆ, ਜਦੋਂ ਕੰਮ ਚਲਾਇਆ ਜਾਂਦਾ ਕੰਧ ਦਾ, ਵੀ ਪਹਿਲੀ ਇੱਟ ਸੰਧਵਾਂ ਸਾਹਿਬ ਆਪ ਰੱਖਦੇ ਉੱਥੇ ਜਾ ਕੇ।
ਦਿਖਾਓ ਤੁਸੀਂ,
ਅੱਛਾ, ਓਕੇ।
ਹਾਂਜੀ,
ਇਹ ਜਿੱਥੇ ਕੰਮ ਇਹ ਉਹ ਉਹ ਜਗ੍ਹਾ ਜਿਹੜੀ ਜਗ੍ਹਾ,
ਆਹ ਦੇਖ ਲਓ।
ਇਹ ਜਗ੍ਹਾ ਜੀ ਉੱਥੇ ਜਿੱਥੇ ਮੰਨ ਲਓ ਪਲੋਟ ਆ ਜੀ, ਠੀਕ ਹੈ ਜੀ, ਉੱਥੇ ਜਾਂਦੇ ਆ, ਉਹਨਾਂ ਦੇ ਹਾਰ ਪਾਉਂਦੇ ਆ।
ਓਕੇ, ਠੀਕ ਹੈ,
ਜਿਹੜੀ ਪਹਿਲੀ ਇੱਟ ਆ ਕੁਲਤਾਰ ਸਿੰਘ ਸੰਧਵਾਂ ਰੱਖਦੇ ਆ ਉੱਥੇ ਜਾ ਕੇ।
ਇਹ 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 ਇਹਦੇ ਨਾਲੋਂ ਜ਼ਿਆਦਾ ਹੋਰ ਵੱਡਾ ਸਬੂਤ ਨਜਾਇਜ਼ ਕਬਜ਼ਾ ਕਰਨ ਵਾਲਿਆਂ ਦੀ ਮਦਦ ਕਰਨ ਦਾ, ਨਜਾਇਜ਼ ਕਾਬਜ਼ ਤਾਂ ਫਿਰ ਖੁਦ ਬਣ ਗਿਆ ਇਹ।
ਓਕੇ।
ਇਹਦੇ ਤੇ ਤਾਂ ਜੇ ਕੋਈ ਇੱਥੇ ਪੁਲਿਸ ਨਾਮ ਦੀ ਚੀਜ਼ ਹੈ ਜਿਹੜੀ ਕਿ ਮੈਨੂੰ ਨਜ਼ਰ ਨਹੀਂ ਆ ਰਹੀ, ਅੱਜ ਤਾਂ ਪੁਲਿਸ ਦਾ ਜੰਗਲ ਦਾ ਰਾਜ ਆ, ਕਤਲੋ ਗਾਰਤ ਹੋ ਰਹੀ ਆ, ਸਰਪੰਚ ਦਿਨੇ ਦਿਹਾੜੇ ਮਾਰੇ ਜਾ ਰਹੇ। ਮੈਂ ਹੁਣ ਮੋਗੇ ਜਾਣਾ, ਸਾਡੇ ਬਲਾਕ ਸੰਮਤੀ ਦੇ ਜਿੱਤੇ ਹੋਏ ਉਮੀਦਵਾਰ, ਸਾਡੀ ਸਤਿਕਾਰਯੋਗ ਭੈਣ, ਉਹਦੇ ਘਰ ਵਾਲੇ ਨੂੰ ਸ਼ਰੇਆਮ ਸੈਂਤੀ ਗੋਲੀਆਂ ਮਾਰ ਕੇ ਮਾਰ ਦਿੱਤਾ। ਇੱਥੋਂ ਕਿਹੜੇ ਆਪਾਂ ਇਨਸਾਫ ਦੀ ਉਮੀਦ ਕਰਦੇ ਹਾਂ? ਲੇਕਿਨ ਆਹ ਜਿਹੜੀ ਵੀਡੀਓ ਦਿਖਾਈ ਕਿ ਉਹ ਇੱਟ ਰੱਖ ਰਿਹਾ, ਹਾਰ ਪਾ ਰਿਹਾ ਗਲ 'ਚ, ਪਾਰਟਨਰਸ਼ਿਪ ਜਿਹੜੀ ਜੱਗ ਜ਼ਾਹਰ ਹੈ, ਇਹਦਾ ਡੈਫੀਨਿਟਲੀ ਇਸ ਰਣਦੀਪ ਸਿੰਘ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਬਹੁਤ ਲਾਜ਼ਮੀ ਹੈ ਜੀ।